ਅੰਮ੍ਰਿਤਸਰ ਦੇ ਮੰਨਾ ਸਿੰਘ ਚੌਂਕ ਸਥਿਤ ਗਲੀ ਚੂੜ ਸਿੰਘ ਮੰਗਲਵਾਰ ਦੇਰ ਰਾਤ ਲੋਹੜੀ ਤਿਉਹਾਰ ਦੀਆਂ ਖੁਸ਼ੀਆਂ ਉਸ ਸਮੇਂ ਮਾਤਮ ਦੇ ਵਿੱਚ ਬਦਲ ਗਈਆਂ, ਜਦੋਂ ਇੱਕ ਰਿਹਾਇਸ਼ੀ ਮਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ। ਇਸ ਦਰਦਨਾਕ ਹਾਦਸੇ ਦੇ ਵਿੱਚ ਪਚਾਸੀ ਸਾਲਾ ਬਜ਼ੁਰਗ ਖਜ਼ਾਨ ਸਿੰਘ ਜਿੰਦਾ ਸੜ ਕੇ ਉਸ ਦੀ ਮੌਤ ਹੋ ਗਈ, ਜਦ ਕਿ ਤੀਹ ਸਾਲਾ ਦਿਵਿਆਂਗ ਲੜਕੀ ਨਵਦੀਪ ਕੌਰ ਵੀ ਗੰਭੀਰ ਰੂਪ ਵਿੱਚ ਅੱਗ ਝੁਲਸਣ ਕਾਰਨ ਦਮ ਤੋੜ ਦਿੱਤਾ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਫੈਲ ਗਈ। ਪ੍ਰਭੂ।
ਹਾਂ- ਹਾਂਜੀ।
ਅ, ਹਾਂਜੀ, ਕੀ ਨਾਮ ਹੈ ਜੀ? ਅ, ਘਟਨਾ ਕਿੱਥੇ ਹੋਈ ਹੈ?
ਮੇਰਾ ਰਜਵੰਤ ਕੌਰ ਨਾਮ, ਮੈਂ ਮੇਰੇ ਪੇਕੇ ਹੈ।
ਅੱਛਾ ਜੀ, ਅ, ਕਦੋਂ ਪਤਾ ਲੱਗਦਾ ਕਿ ਅੱਗ ਲੱਗ ਗਈ ਹੈ ਤੇ ਕੀ ਕਰ
ਮੈਨੂੰ ਨੌਂ ਵਜੇ ਫੋਨ ਆਇਆ ਮੇਰੇ ਭਤੀਜੇ ਦਾ। ਉਦੋਂ ਦਾ ਉਹ ਟੈਰਸ ਤੇ, ਉਹਦੇ ਤੇ ਉਹਦੇ ਪਾਪਾ ਟੈਰਸ ਤੇ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇਸ ਘਰ ਵਿੱਚ ਅੱਗ ਲੱਗ ਗਈ ਹੈ।
ਪੌਣੇ ਕੁ ਨੌ ਵਜੇ ਦੀ ਗੱਲ ਹੈ।
ਅਸੀਂ ਸਾਢੇ ਕੁ ਨੌ ਤੱਕ ਇੱਥੇ ਪਹੁੰਚ ਗਏ, ਪਰ ਉਦੋਂ ਤੱਕ ਇਹਨਾਂ ਨੇ ਸਾਢੇ ਅੱਠ ਦਾ ਫੋਨ ਕੀਤਾ ਹੋਇਆ ਫਾਇਰ ਬ੍ਰਿਗੇਡ ਵਾਲਿਆਂ ਨੂੰ, ਸਾਢੇ ਨੌ ਤੱਕ ਉਹ ਨਹੀਂ ਪਹੁੰਚੇ, ਇੱਕ ਘੰਟਾ।
ਸਾਢੇ ਅੱਠ ਪੌਣੇ ਨੌ ਵਜੇ ਉਹ ਭਾਈ ਨੇ ਦੱਸਿਆ ਮਾਰੀ, ਉਹ ਉਹਦਾ ਫੇਰ ਦਰਵਾਜ਼ਾ ਟੁੱਟਾ, ਅਗਲੇ ਭਾਈ ਖਲੋਤੇ ਹਨ।
ਔਰ ਦੂਜੀ ਵਾਰ ਬਾਅਦ ਵਿੱਚ ਆ ਰਹੇ ਆ, ਉਹਨਾਂ ਦਾ ਕਦੀ ਪਾਣੀ ਨਹੀਂ ਆ ਰਿਹਾ, ਪਾਈਪਾਂ ਲੀਕ ਕਰਦੀਆਂ ਪਈਆਂ ਹੈ ਪ੍ਰੋਪਰ, ਉਹ ਅੱਗ ਬੁਝਾ ਹੀ ਨਹੀਂ ਪਾਏ, ਕੰਟਰੋਲ ਹੀ ਨਹੀਂ ਕਰ ਪਾਏ।
ਮਤਲਬ ਕਿ ਫਾਇਰ ਬ੍ਰਿਗੇਡ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ।
ਕਮੀ, ਹਾਂ, ਕਮੀ ਰਹੀ। ਦੂਸਰਾ, ਜਿਹੜੇ ਸਾਡੇ ਫਾਇਰ ਬ੍ਰਿਗੇਡ ਦੇ ਉਹ ਡਰੈਸ ਪਾ ਕੇ ਅੰਦਰ ਜਿਹੜੇ ਬਰਨ ਹੋ ਰਹੇ ਆ ਜਾਂ ਅੰਦਰ ਜੀ ਰਹਿ ਗਏ, ਉਹਨਾਂ ਨੂੰ ਜਾ ਕੇ ਬਚਾਉਂਦੇ ਨੇ, ਉਹ ਕਿੱਥੇ ਸੀ ਉਸ ਵੇਲੇ?
ਹੂੰ। ਮਤਲਬ ਕੋਈ ਅੰਦਰ
ਉਹ ਨਹੀਂ, ਉਹ ਬਾਅਦ ਵਿੱਚ ਇੱਕ ਮੈਡਮ ਆਏ, ਉਹ ਬਹੁਤ ਮਤਲਬ ਕਿ ਉਹਨਾਂ ਨੇ ਅੰਦਰ ਜਾ ਕੇ, ਹਾਂ, ਉਹਨਾਂ ਨੇ ਦੇਖਿਆ, ਹਾਂ, ਉਹ ਉਹਨਾਂ ਨੇ ਬਹੁਤ ਬਰੇਵਰੀ ਦਿਖਾਈ, ਉਹ ਅੰਦਰ ਗਏ ਨੇ ਮੈਡਮ।
ਉਹ ਐਸਐਚਓ ਹੀ ਮਿਲ ਗਿਆ ਤੇ ਉਹਨੇ ਮਾਰੀ ਛਾਲ ਮਾਰੀ ਬਾ- ਬਲਦੀ ਅੱਗ 'ਚ ਹੀ ਅੰਦਰ ਛਾਲ ਮਾਰ ਕੇ ਰਾਤ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਬਾਕੀ ਬਾਕੀ ਇਹ ਵਾ ਕਿ ਜ- ਅਗਰ ਟਾਈਮ ਸਿਰ, ਕਿਉਂਕਿ ਅੱਧਾ ਘੰਟਾ ਵੀ ਬਹੁਤ ਜ਼ਿਆਦਾ ਹੁੰਦਾ ਇਹੋ ਜਿਹੀ ਸਫੋਕੇਸ਼ਨ ਦੇ ਵਿੱਚ ਰਹਿਣਾ।
ਹੂੰ।
ਅਗਰ ਟਾਈਮ ਦੀ ਸਭ ਕੁਝ ਹੋ ਜਾਂਦਾ, ਟਾਈਮ ਦੀ, ਮਤਲਬ ਕਿ ਹਾਂ, ਪੰਦਰਾਂ ਮਿੰਟਾਂ 'ਚ ਜੇ ਵੀਹ ਮਿੰਟਾਂ 'ਚ ਜੇ ਕੋਈ ਉਹਨਾਂ ਨੂੰ ਸੁਵਿਧਾ ਮਿਲ ਜਾਂਦੀ ਤੇ ਸ਼ਾਇਦ ਉਹ ਸਾਡੇ ਨਾਲ ਹੁੰਦੇ।
ਨਾਲੇ ਅੰਦਰ ਧੂਏ ਵਿੱਚ ਵੜੇ ਨਹੀਂ ਅੰਦਰ ਭਾਜੀ ਅੰਦਰ।
ਡੈਥ ਡੈਥ ਕਿੰਨਾ ਦੀ ਹੋਈ ਹੈ?
ਮੇਰੇ ਫਾਦਰ ਸਰਦਾਰ ਖਜਾਨ ਸਿੰਘ ਔਰ ਮੇਰੀ ਸਿਸਟਰ ਨਵਦੀਪ ਕੌਰ, ਔਰ ਗੋਡ ਗਿਫਟਡ ਸੀ ਉਹ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਐਡੀ ਵੱਡੀ ਲਾਪਰਵਾਹੀ ਜੇ ਨਾ ਹੁੰਦੀ, ਸਮੇਂ ਸਿਰ ਸਭ ਕੁਝ ਹੁੰਦਾ ਤਾਂ ਅੱਜ ਉਹ ਜੀ ਸਕਦਾ।
ਮੈਂ ਵੀ ਕਹਾਂਗੀ ਕਿ ਪਲੀਜ਼, ਮਤਲਬ ਕਿ ਜਿਹੜੇ ਇਸ ਨਾਲ ਮੁਸੀਬਤ 'ਚ ਫਸ ਜਾਂਦੇ ਆ, ਉਹਨਾਂ ਦੀ ਮਤਲਬ ਕਿ ਸੁਣੋ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ, ਹੈਲਪ ਕਰਨੀ ਚਾਹੀਦੀ ਔਰ ਟਾਈਮਲੀ ਹੈਲਪ ਕਰਨੀ ਚਾਹੀਦੀ।
ਹੈਲਪ ਕਰਨੀ ਚਾਹੀਦੀ ਹੈ। ਹੂੰ।
ਜਿਹੜੀ ਤੁਸੀਂ ਵੇਟ ਕਰਕੇ ਜਿਹੜੀ ਲੇਟ ਹੈਲਪ ਕਰੋਗੇ, ਉਹਦਾ ਕੀ ਫਾਇਦਾ ਜਦੋਂ ਸਭ ਕੁਝ ਹੱਥੋਂ ਨਿਕਲ ਜਾਏਗਾ।
ਮੈਡਮ, ਕੰਮ ਮੈਡਮ, ਕੰਮ ਕਾਹਦਾ ਸੀ ਅੰਦਰ? ਕਿਸ ਚੀਜ਼ ਦਾ ਕੰਮ ਕਰਦੇ ਸੀ?
ਰੁਮਾਲਾ ਸਾਹਿਬ ਦਾ ਕੰਮ ਸੀ।
ਤੇ ਉਹਨਾਂ ਨੂੰ ਅੱਗ ਲੱਗੀ ਪਹਿਲਾਂ?
ਹਾਂ, ਅੱਗ ਨੀਚੇ ਹੀ ਲੱਗੀ ਹੈ।
ਤੇ ਕੀ ਸ਼ਾਰਟ ਸਰਕਟ ਕੀ ਕਾਜ਼ ਹੈ?
ਕੋਈ ਰੀਜ਼ਨ ਮੈਨੂੰ ਇਹਦਾ ਨਹੀਂ ਪਤਾ, ਕੋਈ ਰੀਜ਼ਨ ਨਹੀਂ ਮੈਨੂੰ ਪਤਾ ਇਸਦਾ।
ਤੇ ਰੀਜ਼ਨ ਕੋਈ ਨਹੀਂ ਪਤਾ?
ਨਹੀਂ, ਰੀਜ਼ਨ ਕੁਛ ਨਹੀਂ ਪਤਾ।
ਕਿ ਲੋਹੜੀ ਵਗੈਰਾ ਵੀ ਬਾਲੀ ਸੀ ਕਿ ਨਹੀਂ?
ਲੋਹੜੀ ਇਹਨਾਂ ਨੇ ਬਾਲੀ ਸੀ, ਉਹ ਥਰਡ ਫਲੋਰ ਤੇ ਬਾਲੀ ਸੀ।
ਕੀ ਅ, ਰਾਤ ਵੀ ਅ, ਦੇਖ ਰਹੇ ਸਾਂ ਆਪਾਂ ਕਿ ਚਿੰਗਾੜੀ ਕੋਈ ਕਹਿ ਰਹੇ ਕਿ ਇਸ ਤਰ੍ਹਾਂ ਆ ਗਈ ਸੀ
ਹੂੰ।
ਕੁਛ ਨਹੀਂ, ਅਸੀਂ ਮੈਂ ਕੁਛ ਨਹੀਂ ਕਹਿ ਸਕਦੀ ਕਿਉਂਕਿ ਮੈਂ ਇੱਥੇ ਸੀ ਨਹੀਂ, ਠੀਕ ਹੈ ਨਾ?
ਜਾਂ ਫਿਰ ਕੋਈ? ਅੱਛਾ ਜੀ।
ਮੈਂ ਆਪਣੇ ਘਰੋਂ ਆ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ। ਜਦੋਂ ਤੱਕ ਮੈਂ ਆਈ ਉਦੋਂ ਤੱਕ ਬਹੁਤ ਬੁਰਾ ਹਾਲ ਹੋ ਚੁੱਕਾ ਸੀ, ਬਹੁਤ ਜ਼ਿਆਦਾ ਲਾਟਾਂ ਔਰ ਬਹੁਤ ਜ਼ਿਆਦਾ
ਅੱਜ ਵਿੱਚ ਚੰਗਿਆੜੀ ਜਿਹੀ ਵੀ ਕਾਬੂ ਪਾਈ ਸੀ ਤੇ ਚੰਗਿਆੜੀ ਉੱਤੋਂ ਪਾਈ ਆ, ਮਾੜਾ ਜਿਹਾ
ਠੀਕ।
ਅੱਗ ਨਿਕਲ ਚੁੱਕੀ ਸੀ।
ਪਟਾਕਾ ਜਿਹਾ ਪਿਆ।
ਜਿਹੜਾ ਰਾਤ ਅੱਗ ਲੱਗੀ, ਕੀ ਕਹਿਣਾ?
ਇਹ ਪ੍ਰਾਗਦਾਸ ਚੌਂਕ 'ਚ ਰਾਤ ਕਰੀਬ ਦਸ ਕੁ ਵਜੇ ਜਿਹੜੇ ਕਿਸੇ ਕਾਰਨਾਂ ਕਾਰਨ ਘਰ ਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ, ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਉੱਤੇ ਕਾਬੂ ਜਿਹੜਾ ਅੱਗ ਤੇ ਪਾਉਣ 'ਚ ਕਾਫੀ ਮਿਹਨਤ ਕਰਨੀ ਪਈ, ਕਿਉਂਕਿ ਗੱਡੀਆਂ ਜਿਹੜੀਆਂ ਬਾਹਰ ਸੀ, ਗਲੀ ਛੋਟੀ ਸੀ। ਇੱਕ ਬੇਸਮੈਂਟ ਤੇ ਉਹਦੇ ਵਿੱਚ ਰਮਾਲਾ ਸਾਹਿਬ ਸੀਗੇ ਘਰ ਦੇ ਵਿੱਚ, ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ। ਤੀਸਰੀ ਮੰਜ਼ਿਲ ਤੋਂ ਇੱਕ ਅਬਨੋਰਮਲ ਲੜਕੀ ਸੀ, ਇਹਨਾਂ ਦੀ ਬੱਤੀ ਕੁ ਸਾਲ ਉਮਰ, ਨਵਦੀਪ ਕੌਰ, ਤੇ ਇੱਕ ਬਜ਼ੁਰਗ ਸੀ ਪਚਾਸੀ ਛਿਆਸੀ ਸਾਲ ਦੇ, ਗਿਆਨ ਸਿੰਘ। ਇਹਨਾਂ ਦੀ ਅਹ, ਦਮ ਘੁੱਟਣ ਕਾਰਨ ਅੰਦਰ ਜਿਹੜੀ ਹੈ ਮੌਤ ਹੋ ਗਈ ਸੀ ਤੇ ਬਾਕੀ ਦੇਰ ਰਾਤ ਤੱਕ ਅੱਗ ਤੇ ਜਿਹੜਾ ਕਾਬੂ ਪਾ ਲਿਆ ਗਿਆ ਸੀ।
ਸਰ ਸਰ, ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਪਾਇਆ ਕਿ?
ਅਜੇ ਤੱਕ ਕੋਈ ਸਪਸ਼ਟ ਨਹੀਂ ਹੈ, ਅਜੇ ਇਹਦੀ ਜਾਂਚ ਜਿਹੜੀ ਕੀਤੀ ਜਾਣੀ ਬਾਕੀ ਵੀ ਕਿਹੜੇ ਕਾਰਨ ਰਹੇ ਆ ਜਿਹਨਾਂ ਨਾਲ ਅੱਗ ਲੱਗੀ ਹੈ।
ਤੇ ਸਰ, ਅੱਗ ਬੁਝਾਉਣ ਤੋਂ ਕਾਫੀ ਕਾਫੀ ਸਮਾਂ ਲੱਗਾ, ਮੁਸ਼ੱਕਤ ਲੱਗੀ ਹੈ।
ਹਾਂਜੀ, ਪ- ਇੱਕ ਤਾਂ ਸਾਰੀ ਬਿਲਡਿੰਗ ਚਾਰ ਮੰਜ਼ਿਲਾ ਬਿਲਡਿੰਗ ਸੀ ਤੇ ਗਲੀਆਂ ਛੋਟੀਆਂ ਸੀ ਤੇ ਉਸ ਕਾਰਨ ਜਿਹੜਾ ਵਾ ਕਾਫੀ ਮਿਹਨਤ ਕਰਨੀ ਪਈ ਅੱਗ ਬੁਝਾਉਣ 'ਚ।